ਧੜਿਆਂ ਵਿੱਚ ਵੰਡੇ ਨਾ ਹੁੰਦੇ ਤਾਂ ਵਕਤ ਨੇ ਇੰਨਾ ਉਦਾਸ ਨਹੀਂ ਸੀ ਹੋਣਾ।
ਹੂੰ।
ਤਾਂ ਵਕਤ ਨੇ ਇੰਨਾ ਉਦਾਸ ਨਹੀਂ ਸੀ ਹੋਣਾ, ਨਾ ਖੌਫ ਨੇ ਵੜਨਾ ਸੀ ਸਾਡੀਆਂ ਨਾੜਾਂ ਵਿੱਚ,
ਜੀ।
ਨਾ ਸਾਡੀਆਂ ਕਮਲੀਆਂ ਰਮਲੀਆਂ ਮਾਵਾਂ ਨੇ ਪੁੱਤਰਾਂ ਦੀਆਂ ਲਾਸ਼ਾਂ ਦੇ ਗਲ ਲੱਗ ਲੱਗ ਕੇ ਨਹੀਂ ਸੀ ਰੋਣਾ, ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਵੰਡੇ ਨਾ ਹੁੰਦੇ।
ਹੂੰ। ਵੰਡੇ। ਬਹੁਤ ਵਧੀਆ।
ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਵੰਡੇ ਨਾ ਹੁੰਦੇ ਤਾਂ ਹਕੂਮਤਾਂ ਨੇ ਦਰਿੰਦੇ ਤੇ ਦੈਂਤ ਨਹੀਂ ਸੀ ਬਣਨਾ।
ਹੂੰ।
ਤਾਂ ਹਕੂਮਤਾਂ ਨੇ ਦਰਿੰਦੇ ਤੇ ਦੈਂਤ ਨਹੀਂ ਸੀ ਬਣਨਾ, ਨਾ ਕਿਸੇ ਨੇ ਹੜੱਪਣੇ ਸੀ ਸਾਡੇ ਡੈਮ, ਨਾ ਖੋਹਣੀਆਂ ਸੀ ਸਾਡੀਆਂ ਰਾਜਧਾਨੀਆਂ, ਨਾ ਇਸ਼ਤਿਹਾਰਬਾਜ਼ੀ ਦਾ ਸ਼ੁਗਲ ਬਣਨੀਆਂ ਸੀ ਸਾਡੇ ਸ਼ਹੀਦਾਂ ਸੂਰਬੀਰਾਂ ਦੀਆਂ ਕੁਰਬਾਨੀਆਂ, ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਵੰਡੇ ਨਾ ਹੁੰਦੇ।
ਹੂੰ। ਵਾਹ। ਹੂੰ। ਵੰਡੇ ਨਾ। ਬਹੁਤ ਅੱਛਾ।
ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਵੰਡੇ ਨਾ ਹੁੰਦੇ ਤਾਂ ਰੋਹ ਵਿਦਰੋਹ ਨੇ ਨਾ ਟੁੱਟਣਾ ਨਾ ਹੰਭਣਾ ਸੀ, ਖੁਦਕੁਸ਼ੀਆਂ ਨੇ ਨਾ ਉੱਗਣਾ ਨਾ ਜੰਮਣਾ ਸੀ, ਬਾਰਾਂ ਕੋਹਾਂ ਤੋਂ ਵੀ ਦੂਰ ਨਹੀਂ ਸੀ ਜਾਣੀ ਸਾਡੇ ਦੀਵਿਆਂ ਦੀ ਲੋ, ਤੇ ਬੇਗਾਨੀਆਂ ਧਰਤੀਆਂ ਵੱਲ ਨੂੰ ਨਹੀਂ ਸੀ ਭੱਜਣੇ ਕੁਲਵੰਤ ਵਰਗੇ ਕਈ ਕਈ ਨਿਰਮੋਹ, ਜੇ ਅਸੀਂ ਧੜਿਆਂ ਵਿੱਚ ਨਾ ਵੰਡੇ ਹੁੰਦੇ।
ਹੂੰ। ਬਹੁਤ ਵਧੀਆ।
ਔਰ ਦੇਖਣਾ ਕਿ ਜੇ ਅਸੀਂ ਧੜਿਆਂ ਵਿੱਚ, ਨਿੱਕੇ ਨਿੱਕੇ ਧੜਿਆਂ ਵਿੱਚ ਨਾ ਵੰਡੇ ਹੁੰਦੇ ਤਾਂ ਮੋਗੇ ਦੀ ਬਰਨਾਲਾ ਮੰਡੀ ਵਿੱਚ ਨਹੀਂ ਸੀ ਲੱਗਣੀ ਕਰਜ਼ੇ ਨਾਲ ਭੰਨੇ ਹੋਏ ਟਰੈਕਟਰਾਂ ਦੀ ਮੰਡੀ।
ਬਹੁਤ
ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਨਾ ਵੰਡੇ ਹੁੰਦੇ ਤਾਂ ਮੋਗੇ ਦੇ ਬਰਨਾਲਾ ਚੌਂਕ ਵਿੱਚ ਨਹੀਂ ਸੀ ਲੱਗਣੀ ਕਰਜ਼ੇ ਨਾਲ ਭੰਨੇ ਹੋਏ ਟਰੈਕਟਰਾਂ ਦੀ ਮੰਡੀ। ਸਾਡੇ ਅੰਦਰ ਨਹੀਂ ਸੀ ਜੰਮਣੀ ਗੁਰੂ ਗੋਬਿੰਦ ਦੀ ਝੰਡੀ, ਨਾ ਬਾਰ-ਬਾਰ ਹਿੰਸਕ ਹੋਣੇ ਸੀ ਸਾਡੇ ਜਜ਼ਬਾਤ, ਨਾ ਬਾਰ-ਬਾਰ ਚੜ੍ਹਨੀ ਸੀ ਫਿਰਕੂ ਰੰਗ ਦੀ ਪ੍ਰਭਾਤ, ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਵੰਡੇ ਨਾ ਹੁੰਦੇ, ਜੇ ਅਸੀਂ ਨਿੱਕੇ ਨਿੱਕੇ ਧੜਿਆਂ ਵਿੱਚ ਵੰਡੇ ਨਾ ਹੁੰਦੇ।
ਹੂੰ।